ਪਿਛਲੇ 14 ਮਹੀਨੇ ਤੋਂ ਤਨਖਾਹ ਨਾ ਮਿਲਣ ਨੂੰ ਲੈ ਕੇ ਅੱਜ ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਵੱਲੋਂ ਫਿਰ ਕੀਤਾ ਗਿਆ ਬਠਿੰਡਾ ਦੇ ਮਿੰਨੀ ਸੈਕਟਰੀਏਟ ਦੇ ਬਾਹਰ ਪ੍ਰਦਰਸ਼ਨ ਅਤੇ ਵੱਡੇ ਸੰਘਰਸ਼ ਦੀ ਦਿੱਤੀ ਚੇਤਾਵਨੀ। ਜ਼ਿਲ੍ਹਾ ਪ੍ਰੈਸ ਸਕੱਤਰ ਪ੍ਰਤਿਭਾ ਸ਼ਰਮਾ ਨੇ ਸੋਮਵਾਰ ਨੂੰ 2 ਵਜੇ ਦੇ ਲਗਭਗ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ 2 ਦਿਨਾਂ ਦਾ ਸਮਾਂ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਮੰਗਿਆ ਗਿਆ ਹੈ। ਅਗਰ 2 ਦਿਨਾਂ ਦੇ ਵਿੱਚ ਵਿੱਚ ਉਹਨਾਂ ਨੂੰ ਤਨਖਾਹ ਨਾ ਦਿੱਤੀ ਤਾਂ ਉਹਨਾਂ ਵੱਲੋਂ ਸੜਕਾਂ ਤੱਕ ਜਾਮ ਕੀਤੀਆਂ ਜਾਣਗੀਆਂ। ਅੱਜ ਉਹਨਾਂ ਵੱਲੋਂ ਫਿਰ ਬਠਿੰਡਾ ਦੇ ਮਿੰਨੀ ਸੈਕਟਰੀਏਟ ਦੇ ਬਾਹਰ ਨਾਅਰੇਬਾਜ਼ੀ ਕੀਤੀ ਗਈ।
ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕ ਜਿਨ੍ਹਾਂ ਦੇ ਆਪਣੇ, ਆਪੇ ਲੈਣਗੇ ਖੋਹ। ਆਵਾਜ਼ ਦੋ, ਹਮ ਏਕ ਹੈਂ। ਆਵਾਜ਼ ਦੋ, ਹਮ ਏਕ ਹੈਂ। ਸਾਡੇ ਹੱਕ ਇੱਥੇ।
ਕੀ ਨਾਮ ਹੈ ਤੁਹਾਡਾ, ਕਿਹੜੀ ਯੂਨੀਅਨ ਦੇ, ਕੀ ਨਾਮ ਹੈ?
ਹਾਂਜੀ, ਮੇਰਾ ਨਾਮ ਪ੍ਰਤਿਭਾ ਸ਼ਰਮਾ, ਜ਼ਿਲ੍ਹਾ ਪ੍ਰੈਸ ਸਕੱਤਰ, ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਤੋਂ।
ਕੀ ਮਾਮਲਾ ਜੀ?
ਹਾਂਜੀ, ਸਾਡੇ 18 ਤਰੀਕ ਤੋਂ ਇੱਥੇ ਰੈਗੂਲਰ ਧਰਨੇ ਚੱਲ ਰਹੇ ਹੈ। ਆਂਗਣਵਾੜੀ ਵਰਕਰ ਤੇ ਹੈਲਪਰ ਆਪਣੀ ਮੰਗਾਂ ਨੂੰ ਲੈ ਕੇ ਇੱਥੇ ਬੈਠੀਆਂ ਨੇ। ਅੱਜ ਸਾਨੂੰ 10ਵਾਂ ਦਿਨ ਹੋ ਗਿਆ ਇੱਥੇ ਆਪਣੀ ਮੰਗਾਂ ਨੂੰ ਲੈ ਕੇ। ਅਜੇ ਤੱਕ ਸਾਡੇ ਖਾਤਿਆਂ 'ਚ ਤਨਖਾਹ ਨਹੀਂ ਪਾਈ ਹੈ। ਸਾਨੂੰ ਆਸ਼ਵਾਸਨ ਦਿੱਤਾ ਗਿਆ ਸੀਗਾ ਵੀ ਸ਼ੁੱਕਰਵਾਰ ਨੂੰ ਤੁਹਾਡੀ ਤਨਖਾਹ ਪਾ ਦਿੱਤੀ ਜਾਊਗੀ, ਲੇਕਿਨ ਅੱਜ ਸੋਮਵਾਰ ਹੋ ਗਿਆ। ਅੱਜ ਵੀ ਅਸੀਂ ਵੇਟ ਕੀਤਾ ਵੀ ਸਾਡੀ ਤਨਖਾਹ ਨਹੀਂ ਵੀ ਪਾਣਗੇ, ਲੇਕਿਨ ਅਜੇ ਤੱਕ ਸਾਡੇ ਖਾਤਿਆਂ 'ਚ ਤਨਖਾਹ ਨਹੀਂ ਆਈ।
ਤੇ ਨਹੀਂ ਆਉਣ ਤਾਂ ਫਿਰ ਅਗਲਾ ਸੰਘਰਸ਼ ਕਰੋ?
ਹਾਂਜੀ, ਜੇ ਸਾਡੀ ਤਨਖਾਹ ਇਹ ਨਹੀਂ ਪਾਉਣਗੇ ਅੱਜ ਔਰ ਕੱਲ ਦੇ ਵਿੱਚ, ਤੇ ਸਾਡਾ ਸੰਘਰਸ਼ ਜਿਹੜਾ ਹੈਗਾ, ਆਂਗਣਵਾੜੀ ਵਰਕਰ ਤੇ ਹੈਲਪਰਾਂ ਦਾ ਜਿਹੜਾ ਸੰਘਰਸ਼ ਹੈ, ਇਹਦੇ ਨਾਲੋਂ ਵੀ ਹੋਰ ਵੱਡਾ ਸੰਘਰਸ਼ ਹੋਊਗਾ ਤਿੱਖਾ।
ਕਿਸ ਤਰ੍ਹਾਂ ਦਾ ਸੰਘਰਸ਼?
ਜੇ ਸਾਡੀ ਤਨਖਾਹ ਕੱਲ ਤੱਕ ਨਹੀਂ ਆਈ ਤਾਂ ਅਸੀਂ, ਕੀ ਕਹਿੰਦੇ ਆ, ਰੋਡ ਜਾਮ ਕਰਾਂਗੇ, ਸੜਕਾਂ ਤੇ ਨਾਅਰੇਬਾਜ਼ੀ ਕਰਾਂਗੇ, ਸੜਕਾਂ ਤੇ ਰੋਸ ਪ੍ਰਦਰਸ਼ਨ ਕਰਾਂਗੇ, ਸੜਕਾਂ ਤੇ ਰੈਲੀ ਕੱਢਾਂਗੇ। ਜਿਹੜੇ ਆਂਗਣਵਾੜੀ ਵਰਕਰ ਤੇ ਹੈਲਪਰਾਂ ਹੈਗੇ, ਵੱਡੀ ਗਿਣਤੀ 'ਚ ਸਾਡੇ ਪਹੁੰਚਣਗੇ। ਜੇ ਸਾਡੇ ਇਹ ਨਹੀਂ ਵੀ ਇਕੱਲੇ ਬਲਾਕ ਦੀ ਕੁੜੀਆਂ ਹੋਣਗੀਆਂ, ਜੇ ਸਾਨੂੰ ਲੋੜ ਪਈ ਤਾਂ ਸਾਡੇ ਸਟੇਟ ਤੋਂ ਵੀ ਵਰਕਰ ਤੇ ਹੈਲਪਰ ਇੱਥੇ ਪਹੁੰਚਣਗੇ ਸਾਡੇ ਯੂਨੀਅਨ ਧਰਨੇ 'ਤੇ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮੱਖਣ ਕੌਰ ਹੈ, ਮੈਂ ਬਲਾਕ ਪ੍ਰਧਾਨ ਤੇ ਜ਼ਿਲ੍ਹਾ ਸੈਕਟਰੀ ਹਾਂ।
ਹਾਂਜੀ, ਕੀ ਮਾਮਲਾ ਹੈ?
ਅੱਜ ਸਾਡੀ ਜਿਹੜੀ ਮੰਗ, ਪਹਿਲੀ ਮੰਗ ਤਾਂ ਇਹੀ ਸੀਗੀ ਵੀ ਸਾਡੀ ਪੇ ਪਾਈ ਜਾਵੇ। ਹੁਣ ਉਹ ਸਾਡਾ ਪ੍ਰੋਸੈਸ ਚੱਲ ਰਿਹਾ ਹੈਗਾ ਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਵੀ ਦੋ ਦਿਨ ਹੋਰ ਲੱਗ ਜਾਣਗੇ ਤੇ ਹੁਣ ਪਰਸੋਂ ਛੁੱਟੀ ਹੈਗੀ ਤੇ ਅਸੀਂ ਪਰਸੋਂ ਤੱਕ ਉਡੀਕਾਂਗੇ ਤੇ ਫਿਰ ਵੀਰਵਾਰ ਨੂੰ ਸਾਡਾ ਜੇ ਨਾ ਪਈ ਤਾਂ ਫਿਰ ਅਸੀਂ ਦੁਬਾਰੇ ਆਪਦਾ ਧਰਨਾ, ਰੋਸ ਪ੍ਰਦਰਸ਼ਨ ਤੇਜ਼ ਕਰਾਂਗੇ।
ਕਿਸ ਤਰ੍ਹਾਂ ਤੇਜ਼ ਕਰੋਗੇ ਸੰਘਰਸ਼?
ਹਾਂਜੀ?
ਸੰਘਰਸ਼ ਕਿਸ ਤਰ੍ਹਾਂ ਤੇਜ਼ ਕਰੋਗੇ?
ਬਸ ਉਹ ਵੱਡੀ ਗਿਣਤੀ 'ਚ ਸਾਡਾ ਇੱਥੇ ਰੈਲੀ ਹੋਊਗੀ ਤੇ ਅਸੀਂ ਸਰਕਾਰ ਦਾ ਪਿੱਟ ਸਿਆਪਾ ਕਰਾਂਗੇ ਫਿਰ। ਤੇ ਦੂਸਰੀ ਡਿਮਾਂਡ ਸਾਡੀ ਇਹ ਹੈ ਵੀ ਹੁਣ ਸਾਨੂੰ ਜਿਹੜੀ ਇਹ ਪੇ ਤਾਂ ਸਾਡੀ ਆ ਗਈ ਖਾਤਿਆਂ ਦੇ ਵਿੱਚ, ਤੇ ਦੂਸਰਾ ਸਾਨੂੰ ਚਾਈਲਡ ਵੈਲਫੇਅਰ ਚੋਂ ਕੱਢ ਕੇ ਤੇ ਕੌਂਸਲ ਚੋਂ ਕੱਢ ਕੇ ਸਾਨੂੰ ਤੇ ਸੋਸ਼ਲ ਵੈਲਫੇਅਰ 'ਚ ਲਿਆ ਜਾਵੇ, ਤਾਂ ਜੋ ਸਾਡੀ ਜਿਹੜੀ ਤਨਖਾਹ ਅਗਲੀ ਪੇ ਹੈ ਉਹ ਟਾਈਮ ਸਿਰ ਪਵੇ। ਜਿਸ ਤਰ੍ਹਾਂ ਉਹਨਾਂ ਦੀ ਪੈ ਰਹੀ ਹੈਗੀ 2 ਮਹੀਨਿਆਂ ਤੋਂ, 3 ਮਹੀਨਿਆਂ ਤੋਂ, ਉਸ ਤਰ੍ਹਾਂ ਸਾਡੀ ਵੀ ਪੇ ਆਵੇ। ਬਸ ਸਾਡੀ ਇਹੀ ਡਿਮਾਂਡ ਹੈਗੀ। ਬਾਕੀ ਤਾਂ ਹੋਰ ਬਹੁਤ ਡਿਮਾਂਡਸ ਹੈ, ਉਹ ਚਲੋ ਸਟੇਟ ਪੱਧਰ ਤੇ ਚੱਲਦੀਆਂ ਰਹਿੰਦੀਆਂ।